ਪਿਆਰੇ ਵਿਦਿਆਰਥੀਓ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪੈਰਾ -ਰਚਨਾ bas adde da drish। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਤੇ ਸ਼ੁਰੂ ਕਰਦੇ ਹਾਂ ਆਪਾਂ ਪੈਰਾ -ਰਚਨਾ bas adde da drish। Bas adde da drish। ਬੱਸਾਂ ਦੇ ਅੱਡੇ ਤੇ ਹਮੇਸ਼ਾ ਚਹਿਲ ਪਹਿਲ ਦਿਖਾਈ ਦਿੰਦੀ ਹੈ। ਹਰ ਕੋਈ ਆਪਣਾ ਸਮਾਨ ਚੁੱਕ ਕੇ ਇੱਧਰ ਉੱਧਰ ਤੁਰਿਆ ਦਿਖਾਈ ਦਿੰਦਾ ਹੈ। ਕੋਈ ਕੰਡਕਟਰ ਨੂੰ ਬੱਸ ਬਾਰੇ ਪੁੱਛ ਰਿਹਾ ਹੁੰਦਾ ਹੈ। ਕੰਡਕਟਰ ਵੀ ਉੱਚੀ ਉੱਚੀ ਹੋਕੇ ਦੇ ਰਹੇ ਹੁੰਦੇ ਹਨ। ਲੋਕ ਟਿਕਟਾਂ ਲੈ ਕੇ ਬੱਸਾਂ ਵਿੱਚ ਚੜ੍ਹ ਰਹੇ ਹੁੰਦੇ ਹਨ। ਲੋਕਾਂ ਨੇ ਬੈਗ ਮੋਢਿਆਂ ਉੱਤੇ ਚੁੱਕੇ ਹੁੰਦੇ ਹਨ ਤੇ ਦੌੜ ਰਹੇ ਹੁੰਦੇ ਹਨ ਕਿ ਬੱਸ ਕਿਤੇ ਨਿਕਲ ਨਾ ਜਾਵੇ। ਜਿਨ੍ਹਾਂ ਨੇ ਦੂਰ ਦਾ ਸਫ਼ਰ ਕਰਨਾ ਹੁੰਦਾ ਹੈ, ਉਹਨਾਂ ਨੇ ਵੱਡੇ ਵੱਡੇ ਅਟੈਚੀ ਕੇਸ ਤੇ ਟਰੰਕ ਵੀ ਫੜੇ ਹੁੰਦੇ ਹਨ। ਕੰਡਕਟਰ ਉਹਨਾਂ ਨੂੰ ਟਰੰਕ ਬੱਸ ਦੇ ਉੱਪਰ ਚੜ੍ਹਾਉਣ ਦੀ ਹਦਾਇਤ ਦਿੰਦੇ ਹਨ। ਭਿੰਨ ਭਿੰਨ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਨੂੰ ਜਾਣ ਵਾਲੀਆਂ ਬੱਸਾਂ ਆਪਣੇ ਆਪਣੇ ਨੰਬਰ 'ਤੇ ਖੜ੍ਹੀਆਂ ਹੁੰਦੀਆਂ ਹਨ। ਹਰ ਕੰਡਕਟਰ ਬੱਸ ਦੀ ਬਾਰੀ ਅੱਗੇ ਖੜ੍ਹਾ ਹੋ ਕੇ ਟਿਕਟਾਂ ਦੇ ਰਿਹਾ ਹੁੰਦਾ ਹੈ। ਲੋਕ ਲਾਈਨ ਬਣਾ ਕੇ ਟਿਕਟਾਂ ਲੈਂਦੇ ਜਾਂਦੇ ਹਨ ਤੇ ਬੱਸ ਵਿੱਚ ਸਵਾਰ ਹੁੰਦੇ ਜਾਂਦੇ ਹਨ। ਕਈ ਲੋਕ ਲਾਈਨ ਤੋੜ ਕੇ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਹਨ, ਜਿਸ ਕਰਕੇ ਕਈ ਵਾਰ ਸਵਾਰੀਆਂ ਵਿੱਚ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਹੈ। ਜਦੋਂ ਬੱਸ ਦੇ ਚੱਲਣ ਦਾ ਸਮਾਂ ਹੁੰਦਾ ਹੈ ਤਾਂ ਕੰਡਕਟਰ ਸੀਟੀ ਵਜਾਉਂਦਾ ਹੈ ਤੇ ਡਰਾਈਵਰ ਆਪਣੀ ਸੀਟ ਉੱਪਰ ਬੈਠ ਕੇ ਬੱਸ ਨੂੰ ਤੋਰ ਦਿੰਦਾ ਹੈ। ਕਈ ਸਵਾਰੀਆਂ ਬੱਸ ਦੇ ਪਿੱਛੇ ਦੌੜ ਦੌੜ ਕੇ ਬੱਸ ਫੜਦੀਆਂ ਹਨ। ਇਸ ਤੋਂ ਬਿਨਾਂ ਬਾਹਰਲੇ ਥਾਂ ਆਉਣ ਵਾਲੀਆਂ ਸਵਾਰੀਆਂ ਜਲਦੀ ਜਲਦੀ ਉਤਰਦੀਆਂ ਹਨ ਤੇ ਬੱਸ ਅੱਡੇ ਦੇ ਬਾਹਰੋਂ ਰਿਕਸ਼ਾ ਜਾਂ ਆਟੋ ਰਿਕਸ਼ਾ ਲੈ ਕੇ ਆਪਣੇ ਆਪਣੇ ਟਿਕਾਣਿਆਂ 'ਤੇ ਜਾਂਦੀਆਂ ਹਨ। ਇਸ ਤੋਂ ਇਲਾਵਾ ਇੱਥੇ ਅਖਬਾਰਾਂ ਵੇਚਣ ਵਾਲੇ ਤੇ ਖਾਣ ਪੀਣ ਦਾ ਸਮਾਨ ਵੇਚਣ ਵਾਲੇ ਵੀ ਹੋਕੇ ਦੇ ਦੇ ਕੇ ਆਪਣਾ ਸਮਾਨ ਵੇਚ ਰਹੇ ਹੁੰਦੇ ਹਨ ਅਤੇ ਬੱਸ ਅੱਡੇ ਉੱਤੇ ਮੰਗਤੇ ਤੇ ਮੰਗਤੀਆਂ ਵੀ ਭੀਖ ਮੰਗਣ ਲਈ ਇੱਧਰ ਉੱਧਰ ਘੁੰਮ ਰਹੇ ਹੁੰਦੇ ਹਨ। ਕਈ ਖਾਣ ਪੀਣ ਦਾ ਸਮਾਨ ਵੇਚਣ ਵਾਲੇ ਬੱਸਾਂ ਵਿੱਚ ਆ ਕੇ ਆਪਣਾ ਸਮਾਨ ਵੇਚਦੇ ਹਨ। ਬੱਸ ਅੱਡੇ 'ਤੇ ਕਈ ਦੁਕਾਨਾਂ ਵੀ ਬਣਾਈਆਂ ਹੁੰਦੀਆਂ ਹਨ, ਜਿੱਥੋਂ ਯਾਤਰੀ ਕਈ ਤਰ੍ਹਾਂ ਦੀਆਂ ਚੀਜ਼ਾਂ ਦੀ ਖਰੀਦਦਾਰੀ ਕਰਦੇ ਹਨ। ਸਾਰੇ ਰੌਲੇ ਰੱਪੇ ਨੂੰ ਜਾਂ ਕਿਸੇ ਤਰ੍ਹਾਂ ਦੀ ਲੜਾਈ ਆਦਿ ਨੂੰ ਕਾਬੂ ਵਿੱਚ ਕਰਨ ਲਈ ਪੁਲਿਸ ਕਰਮਚਾਰੀ ਵੀ ਡਿਊਟੀਆਂ ਉੱਤੇ ਤਾਇਨਾਤ ਹੁੰਦੇ ਹਨ। ਇਸ ਤਰ੍ਹਾਂ ਬੱਸ ਦੇ ਜਿਹੜੇ ਅੱਡੇ ਦਾ ਦ੍ਰਿਸ਼ ਹੈ, ਰੌਲੇ ਰੱਪੇ ਅਤੇ ਚਹਿਲ ਪਹਿਲ ਨਾਲ ਭਰਪੂਰ ਹੁੰਦਾ ਹੈ।